ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਨਵੰਬਰ 2021 ਵਿੱਚ 28 ਸਾਲ ਦੀ ਬੱਚੀ ਦਿਲਰੋਜ਼ ਦੀ ਬੇਰਹਿਮੀ ਨਾਲ ਹਤਿਆ ਦੇ ਮਾਮਲੇ ਵਿੱਚ ਲੁਧਿਆਣਾ ਦੀ ਸੈਸ਼ਨ ਅਦਾਲਤ ਨੇ ਦੋਸ਼ੀ ਔਰਤ ਨੂੰ ਮੌਤ ਦੀ ਸਜ਼ਾ ਸੁਣਾਈ ਹੈ ਔਰਤ ਨੂੰ ਅਗਵਾ ਪੇੜ ਲੜਕੀ ਦੀ ਹਤਿਆ ਤੇ ਹੋਰ ਦੋਸ਼ਾਂ 'ਚ ਦੋਸ਼ੀ ਪਾਇਆ ਗਿਆ ਇਸ ਸਬੰਧੀ ਸਾਰੀ ਜਾਣਕਾਰੀ ਐਡਵੋਕੇਟ ਪਰਮਕਾਰ ਸਿੰਘ ਘੁੰਮਣ ਦਿੱਤੀ ਹੈ ਇਨਦੇ ਨਾਲ ਹੀ ਬੱਚੀ ਦੇ ਮਾਪਿਆਂ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅਦਾਲਤ ਅਤੇ ਪੁਲਿਸ ਦਾ ਧੰਨਵਾਦ ਕੀਤਾ ਹੈ ਕਿ ਆਖਰਕਾਰ ਉਹਨਾਂ ਦੀ ਧੀ ਨੂੰ ਇਨਸਾਫ ਮਿਲ ਹੀ ਗਿਆ ਉਹਨੂੰ ਸਾਹਮਣੇ ਤੇ ਇੱਕ ਪ੍ਰਦਰਸ਼ਨ ਨਹੀਂ ਹੁੰਦੀ ਉਹ ਆਹਾਂ ਤੋਂ ਮੰਗ ਕਰਨੀ ਹੈ ਫਾਂਸੀ 5649 56 ਮਾਈਕ ਫਲੇ ਕਹੋ ਯਾਰ ਲੱਗਦਾ ਜੀ 18 ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਰੱਖ ਦੋ ਦੁਬਾਰਾ ਕੀ ਸੰਭਵ ਹੈ ਸਾਥ ਪੂਰਾ ਹੋ ਜਾਏਗਾ ਉਹਨੂੰ ਮਾਈਕ ਫਲੇ ਕਹੋ ਮਰ ਮਰਿਆ ਬਿਲਕੁਲ ਆਸ ਰੱਖ ਸਕਦੇ ਆ ਅੰਗੇ ਸਭ ਉਹਨਾਂ ਦੇ ਹੱਥ ਵਿੱਚ ਹੈ ਕੁਝ ਨਹੀਂ ਪਤਾ ਕੀ ਹੋਣਾ ਵਾ ਆਸ ਆ ਬਸ ਇੱਕ ਰੋਜ਼ ਪਰਿਵਾਰ ਆ ਰਿਹਾ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਗਲ ਰੋਜ਼ ਨੂੰ ਸਾਥ ਪੂਰਾ ਹੋ ਜਾਏਗਾ ਬਿਲਕੁਲ ਸਵੇਰ ਦਾ ਕੁਝ ਨਹੀਂ ਖਾਦਾ ਔਰ ਸ਼ਾਮ ਇਦਵੀ ਪੈ ਆਉਂਦੀ ਹੈ 5 ਤੋਂ 7 ਵਜੇ ਜਾਂਦੇ ਆ ਕੋਸ਼ ਖਾਣ ਨੂੰ ਦਿਲ ਨਹੀਂ ਕਰਦਾ ਪੂਰਾ ਇੱਕ ਹਫਤਾ ਹੋ ਗਿਆ ਬਿਨਾ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪਿਆ ਜਾਂਦੀ ਹੈ ਵੀਰੇ ਮਹਾਤਮਾ ਦੇ ਹੱਥ ਵਿੱਚ ਉਹਨਾਂ ਦੇ ਹੱਥ ਵਿੱਚ ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਨਾ ਟਾਈਮ ਉਹਨੇ ਇੱਕ ਮਿੰਟ ਲਾਇਆ ਉਹਨੂੰ ਮਾਰਨ ਵਾਸਤੇ ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਆ ਦਿਲ ਨੂੰ ਉਸ ਨੂੰ ਮਾਰਨ ਵਾਸਤੇ ਉਹਨੇ 5 ਮਿੰਟ ਲਾਏ ਔਰ ਉਹਨੇ ਇਟਾ ਵੱਡਾ ਕ੍ਰਾਈਮ ਕੀਤਾ ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਜਿਹੜੀ ਐਪ ਪੈ ਗਈ ਹੈ ਫੈਸਲੇ ਹਮ ਕੁਝ ਦਿਨ ਹੋਰ ਲੱਗਣਗੇ ਯਾਰ ਆ ਜਣਾ ਯਾਰ ਨਾਮ ਹੀ ਦੇਖਦੇ ਮੈਂ ਤਾਂ ਇੱਕ ਆਸ ਤੇ ਹੀ ਹੈ ਜੀ ਹੁਣ ਬਸ ਜੋ ਵੀ ਜੱਜ ਸਾਹਿਬ ਕਰਨਗੇ ਵਧੀਆ ਕਰਨਗੇ ਜੀ ਕਮਨ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ ਮੈਂ ਫਿਰ ਤੁਹਾਡੀ ਵੀਡੀਓ ਲਈ ਬੇਨਤੀ ਕਰਦਾ ਜੀ ਲਿਵੀਰ ਅਰਦਾਸ ਕਰੇ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਜਿੰਨੀ ਵੀ ਸੰਗਤ ਦੇਖ ਰਹੀ ਹੈ ਜੀ ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਇਦਾਂ ਸਾਰੇ ਅਰਦਾਸ ਕਰ ਰਹੇ ਫਾਂਸੀ ਦੀ ਸਜ਼ਾ ਹੋਵੇ ਲੇਕਿਨ ਜਿਵੇਂ ਇਹਨੇ ਇੱਕ ਦਿਨ રોજ ਛੋਟੀ ਬੱਚੀ ਨਾਲ ਕੀਤਾ ਮੇਰ ਨਾਲ ਨਹੀਂ ਹੁਣ ਮੇਰੀ ਦਿਨੋਜ਼ ਨਹੀਂ ਪੂਰੇ ਵਰਡ ਦੀ ਦਿਨੋਜ਼ ਹੈ ਜੀ ਸਾਰੇ ਅਰਦਾਸ ਕਰ ਰਹੇ ਜੀ ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇ ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜੇ ਅੱਜ ਫੈਸਲਾ ਆ ਜੇਗਾ ਫਿਰ 18 ਤਰੀਕ ਪੈ ਗਈ ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ ਹਾਂਜੀ ਪੂਰੇ ਉਮੀਦ ਹੈ ਜੀ ਆਪਾਂ ਜੱਜ ਸਾਹਿਬ ਤੇ ਵੀ ਰੱਬ ਤੇ ਵੀ ਜੀ ਕੋਮਨ ਸਾਹਿਬ ਵੀ ਸਾਰੇ ਬਹੁਤ ਵਧੀਆ ਕਰ ਰਹੇ ਜੀ ਮੈਨੂੰ ਉਮੀਦ ਹੈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ ਮੈਂ ਤੁਹਾਡੀ ਮੀਡੀਆ ਰਹੀ ਸਾਰਿਆਂ ਨੂੰ ਕਹਿ ਰਹੀ ਜੀ ਅਰਦਾਸ ਕਰਿਓ ਜੀ ਪਰਸੋਂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਜਾਂ ਸਰਬ ਜੀ ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ ਦਰਜੋਸ਼ ਨੂੰ ਇਨਸਾਫ਼ ਮਿਲ ਜੇ ਅੱਜ ਇਹ ਫੈਸਲਾ ਪੂਰਾ ਹੋ ਜਵੇ ਜੀ ਆਊਗਾ ਜੀ ਫੈਸਲਾ ਹੁਣ ਪਰਸੋਂ ਦੀ ਵੇਟ ਕਰਦੇ ਆ ਜੀ ਹੁਣ ਜੀ ਸੋ ਸਰ ਅਜ ਫੈਸਲਾ ਇੰਤਜ਼ਾਰ ਸੀ ਕਿ ਸ਼ਾਇਦ ਅੱਜ ਆਰਡਰ ਆ ਦੇਣਗੇ ਕੁਝ ਕੀ ਜਿਹੜਾ ਹੁਣ ਅੱਜ ਆਰਗੂਮੈਂਟ ਕੰਕਲੂਡ ਹੋਈ ਹੈ ਹੁਣੇ ਹੀ ਕਾਫੀ ਦਿਨ ਤੋਂ ਚੱਲ ਰਹੀ ਸੀਗੀ ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਮਨ ਮੰਡੇ ਜਿਹੜਾ ਹੈਗਾ ਸੌਰੀ 18 ਤੀਵ ਨੂੰ ਸਵੇਰੇ 10 ਵਜੇ ਦਾ ਰੱਖਿਆ ਟਾਈਮ ਹਾਂ ਵੀਰਵਾਰ ਨੂੰ ਹਾਂਜੀ ਸਵੇਰ 10 ਵਜੇ ਜਿਹੜਾ ਆਰਡਰ ਸੁਣਾਇ ਦਿੱਤਾ ਜਾਊਗਾ ਔਰ ਹੋਪਫੁਲੀ ਵਿਲ ਗੈਟ ਅ ਵੈਰੀ ਪੋਜ਼ਿਟਿਵ ਆਰਗੂਮੈਂਟ ਕੀ ਸਰ ਹੋਏ ਸੀਗੇ ਆਰਗੂਮੈਂਟ ਸੈਂਟੈਂਸ ਤੇ ਹੋਈ ਜਿਹੜੀ ਕੱਲ ਸ਼ੁਰੂ ਹੋਈ ਸੀਗੀ ਉਹੀ ਅੱਜ ਕੰਪਲੀਟ ਹੋਈ ਹੈਗੀ ਆ ਜਿਹਦੇ ਚ ਕੀ ਅਸੀਂ ਕਿਹਾ ਕਿ ਬੜਾ ਬਾਦਵਿਰਿਕ ਇਨਸੀਡੈਂਟ ਹੋਇਆ ਵਾ ਜਿੰਨੇ ਕੀ ਸੋਸਾਇਟੀ ਦੀ ਕੌਨਸ਼ੀਅਸ ਹਲਾਤੀ ਹੈਗੀ ਹੈ ਔਰ ਰੈਰੈਸਟ ਆਫ ਦਾ ਰੀਅਰ ਕੇਸ ਹੈਗਾ ਠੀਕ ਹੈ ਔਰ ਰੀਅਰੈਸਟ ਆਫ ਦਾ ਰੀਅਰ ਕੇਸ ਕਰਕੇ ਇਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਰੈਡੀ ਉਹਦੇ ਵਿੱਚ ਰੈਰਿਸਟ ਆਫ ਰੈਰ ਕੇਸ ਦੇ ਵਿੱਚ ਲੈ ਕੇ ਆਂਦਾ ਤਾਂ ਵੀ ਆ ਰਿਕੁਐਸਟਡ ਦਾ ਕੋਰਟ ਕਿ ਇਹਦੇ ਡੈਥ ਸੈਂਟੈਂਸ ਜਿਹੜੀ ਹੈਗੀ ਦਿੱਤੀ ਜਾਵੇ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਬਹੁਤ ਸਰ